ਜੇ ਜੀਭ ਮੂਹਰੋਂ ਚਾਬੀ ਹੁੰਦੀ ਹੈ ਨਾ ਗੱਡੀ 'ਚ ਲੱਗਣ ਵਾਲੀ, ਉਨੀ ਕੁ ਸੁੰਨ ਹੈ ਵੀਹ ਪੱਚੀ ਦਿਨ, ਤੁਹਾਨੂੰ ਬ੍ਰੇਨ ਅਟੈਕ ਆਊ ਛੇ ਮਹੀਨਿਆਂ ਦੇ ਵਿੱਚ ਵਿੱਚ।
ਅੱਛਾ।
ਹਾਂ ਹਾਂ, ਇੰਨਾ ਕਿ
ਮੂਹਰਲਾ ਮੂਹਰਲਾ ਹਿੱਸਾ।
ਮੂਹਰਲਾ ਹਿੱਸਾ ਜੇ ਸੁੰਨ ਹੈ, ਅੱਵਲ ਤਾਂ ਦੋ ਮਹੀਨੇ, ਤਿੰਨ ਮਹੀਨੇ, ਕਈ ਵਾਰੀ ਤਾਂ ਤਿੰਨ ਟੱਪਦੇ ਨਹੀਂ। ਮੇਰੇ ਨਾਲ ਰਾਏਪੁਰ ਦਾ ਇੱਕ ਬੰਦਾ ਖਲ ਫੀਡ ਵੇਚਦਾ, ਰਾਏਪੁਰ ਪਿੰਡ ਹੈ। ਉਹਨੂੰ ਮੈਂ ਕਹਿਤਾ, ਮੈਂ ਕਿਹਾ ਵੀ ਤੈਨੂੰ ਸਿੰਪਟਮ ਦੱਸਦਾ, ਕੋਈ ਤੈਨੂੰ ਕਹਿ ਦਿੰਦਾ ਵੀ ਮੇਰੀ ਮਾੜੀ ਜਿਹੀ ਜੀਭ ਸੁੰਨ ਕਿਉਂ ਹੋ ਗਈ ਮੂਹਰੋਂ, ਕਹਿ ਕੇ ਭੁੱਲ ਭੁਲਾ ਗਏ। ਤਿੰਨ ਸਾਲ ਬਾਅਦ ਰਾਤ ਨੂੰ ਬਾਰਾਂ ਵਜੇ ਕੁੰਡਾ ਖੜਕੇ ਤੇ ਜਦ ਦੇਖਿਆ, ਉਹ ਕਹਿੰਦਾ ਮੇਰੀ ਜੀਭ ਸੁੰਨ ਹੋ ਗਈ ਮੂਹਰੇ। ਮੇਰੇ ਕੋਲੇ ਜੀ ਐਸਪਰੀਨ ਪਈ ਸੀ, ਉਦੋਂ ਡਿਸਪਰੀਨ ਘੱਟ ਆਉਂਦੀ ਹੁੰਦੀ ਸੀ, ਆ ਐਕੋਸਪਰੀਨ ਹੁੰਦੀ ਸੀ, ਤੇ ਇੱਕ ਦੋ ਗੋਲੀਆਂ ਹੋਰ ਪਈਆਂ ਸੀ।
ਹੂੰ।
ਘੋਲ ਕੇ ਉਹਨੂੰ ਨਾਲ ਦੀ ਨਾਲ ਪੀਸ ਕੇ ਮਾਰੀਆਂ ਅੰਦਰ। ਦੂਜੇ ਦਿਨ ਜਦੋਂ ਉਹ ਡਾਕਟਰਾਂ ਕੋਲੇ ਗਿਆ ਚੰਡੀਗੜ੍ਹ, ਉਹਦੇ ਅੰਦਰੋਂ ਮੈਪਿੰਗ ਕੀਤੀ ਸਾਰੀ, ਈ ਈ ਜੀ ਕੀਤੀ, ਉਹਦਾ ਬੀ ਪੀ ਚੈੱਕ ਕੀਤਾ, ਉਹਨੂੰ ਚਾਰ ਗੋਲੀਆਂ ਪੱਕੀਆਂ ਲਾਈਆਂ, ਅੱਜ ਵੀ ਬੰਦਾ ਜਿਉਂਦਾ।
ਹੂੰ।
ਕੋਈ ਇਹੋ ਜਿਹਾ ਸਿੰਪਟਮ ਤੁਹਾਨੂੰ ਡਾਕਟਰ ਦੱਸ ਦੇਵੇ, ਇੱਕ ਤਾਂ ਜੀਭ ਸੁੰਨ ਹੁੰਦੀ ਹੈ, ਇੱਕ ਆਹ ਉਂਗਲ ਦਾ ਪੋਰ ਮੂਹਰੋਂ ਸੁੰਨ ਹੁੰਦਾ ਆਹ ਇੰਨਾ।
ਠੀਕ ਹੈ।
ਜਦ ਇਹ ਸੁੰਨ ਹੋਣ ਲੱਗ ਗਿਆ, ਨਿਊਰੋਲੋਜੀ ਦੇ ਡਾਕਟਰ ਕੋਲੇ ਚਲੇ ਜਾਓ, ਹੋਰ ਕਿਤੇ ਨਾ ਜਾਇਓ। ਲੈ ਹੁਣ ਤੁਸੀਂ ਆਏ ਹੋ ਜੈਤੋ ਤੋਂ ਚੱਲ ਕੇ ਐਡੀ ਦੂਰੋਂ, ਗਿਆਨਵਾਨ ਗੱਲਾਂ ਦਾ ਢੇਰ ਸਤੀਸ਼ ਕੋਲੇ ਕਿਉਂ ਹੈ?
ਠੀਕ ਹੈ।
ਕਿਉਂਕਿ ਸਤੀਸ਼ ਨੇ ਰਿਸਰਚ ਸੈਂਟਰ 'ਚ ਧੱਕੇ ਖਾਦੇ ਨੇ ਬਿਨਾਂ ਡਾਕਟਰ ਹੁੰਦੇ।
ਹੂੰ।
ਬਾਹਰ ਗੱਡੀ 'ਚ ਬਹਿ ਸਕਦਾ ਸੀ, ਪਰ ਅੱਜ ਵੀ ਨਹੀਂ ਬਹਿੰਦਾ ਹੈਗਾ ਜੇ ਕਿਸੇ ਨਾਲ ਜਾਣਾ, ਚਾਹੇ ਆਪ ਜਾਵਾਂ।
ਹੂੰ।
ਤੁਹਾਨੂੰ ਇੱਕ ਗਿਆਨ ਦੀ ਗੱਲ ਮੈਂ ਅਜਿਹੀ ਦੱਸਦਾ, ਗਲਾ ਖਰਾਬ ਹੋ ਗਿਆ, ਮਹੀਨਾ ਗਲਾ ਖਰਾਬ ਰਿਹਾ ਤੁਹਾਡਾ, ਤੁਹਾਡੇ ਹਾਰਟ ਦੇ ਵਾਲ ਖਰਾਬ ਹੋ ਸਕਦੇ ਨੇ ਨੜਿੰਨਵੇਂ ਪਰਸੈਂਟ।
ਠੀਕ ਹੈ।
ਪੁੱਛੋ ਕਿਉਂ?
ਕਿਉਂ?
ਗਲੇ ਦੇ ਵਿੱਚ ਜਿਹੜੇ ਦੋ ਟੌਂਸਲ ਨੇ ਸਾਡੇ, ਉਹ ਕੈਲਸ਼ੀਅਮ ਛੱਡਦੇ ਨੇ।
ਠੀਕ ਹੈ।
ਪਤਾ ਕਿਵੇਂ ਲੱਗਿਆ ਮੈਨੂੰ? ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਜਦ ਹਾਰਟ ਦਾ ਵਾਲਵ ਖਰਾਬ ਵਾਲਾ ਮਰੀਜ਼ ਲੈ ਕੇ ਜਾਣਾ, ਚਾਰ ਵਾਲਵ ਹੁੰਦੇ ਨੇ ਹਾਰਟ ਦੇ, ਤਾਂ ਡਾਕਟਰ ਨੇ ਉੱਥੇ ਡਾਕਟਰ ਹਿਊਮਨ ਸਿਨਹਾ ਹੁੰਦਾ ਸੀ, ਹੁਣ ਪਣਜੀ ਅੱਜ ਕੱਲ ਵੱਡਾ ਡਾਕਟਰ ਹੈ, ਉਹਨੇ ਅਗਲੇ ਨੂੰ ਕਹਿਣਾ ਉਰੇ ਆ, ਆ ਕੂਹਣੀ ਫੜ ਲੈਣੀ, ਇੱਥੋਂ ਢੋਹੀ ਜਾਣਾ ਹੈ, ਢੋ ਢੋ ਕੇ, ਆਪਕਾ ਗਲਾ ਖਰਾਬ ਥਾ, ਵੀਹ ਦਿਨ ਰਹਾ ਹੋਗਾ?
ਠੀਕ ਹੈ।
ਉਹ ਕਹਿੰਦੇ ਹਾਂ ਜੀ ਗਲਾ ਖਰਾਬ ਰਿਹਾ। ਓਕੇ ਓਕੇ, ਫੇਰ ਕੰਮ ਕਰਨਾ। ਹੁਣ ਉਹਨੇ ਤਾਂ ਬਾਲ ਪਾਉਣਾ, ਉਹਨੇ ਕੀ ਲੈਣਾ? ਮੈਂ ਜਦ ਦਸ ਕੁ ਪੇਸ਼ੈਂਟ ਲੰਘ ਗਏ, ਮੈਂ ਉਹਨੂੰ ਪੁੱਛਿਆ ਜੀ ਆ ਕੂਹਣੀ ਜੀ ਕੀ ਫੜਦੇ ਹੋ, ਮੈਨੂੰ ਵੀ ਦੱਸ ਦਿਓ।
ਹੂੰ।
ਉਹ ਕਹਿੰਦਾ ਗਲੇ 'ਚ ਦੋ ਟੌਂਸਲ ਹੁੰਦੇ ਨੇ, ਇੱਥੋਂ ਕੈਲਸ਼ੀਅਮ ਲੀਕ ਹੋ ਕੇ ਇੱਥੇ ਕੂਹਣੀ 'ਚ ਆਉਂਦਾ, ਕੂਹਣੀ 'ਚ ਇੱਕ ਕੈਲਸ਼ੀਅਮ ਫਸ ਜਾਂਦਾ, ਇੱਥੋਂ ਨਾੜ 'ਚੋਂ ਗਾਹਾਂ ਨਹੀਂ ਲੰਘਦਾ, ਇੱਥੋਂ ਵਾਪਸ ਚਲਿਆ ਜਾਂਦਾ ਗੋਲੀ ਬਣਾ ਕੇ। ਕੂਹਣੀ ਦੀ ਬੈਕ ਸਾਈਡ ਇੱਥੇ ਗੋਲੀ ਹੁੰਦੀ ਹੈ, ਕਿਸੇ ਦੇ ਹੋਵੇ ਸੁਣ ਲਿਓ, ਇੱਥੇ ਗੋਲੀ ਹੋਵੇ ਕੂਹਣੀ ਦੇ ਮਗਰ, ਤਾਂ ਇੱਥੋਂ ਕੈਲਸ਼ੀਅਮ ਮੁੜ ਕੇ ਸਿੱਧਾ ਹਾਰਟ ਦੇ ਵਾਲਾਂ 'ਚ ਜਾਂਦਾ। ਕੁਛ ਕੈਲਸ਼ੀਅਮ ਡਿਜ਼ੋਲਵ ਹੋ ਜਾਂਦਾ, ਜਿਹੜਾ ਫਸ ਗਿਆ ਵਾਲਾਂ ਦੇ ਵਿੱਚ। ਵਾਲ ਸਾਡੇ ਨੇ ਜਿਹੜੇ ਹਾਰਟ ਦੇ, ਕੋਈ ਲੋਹੇ ਦੇ ਵਾਲਾਂ ਵਰਗੇ ਨਹੀਂ, ਇਹ ਤਾਂ ਐਵੇਂ ਕਾਗਜ਼ ਜਿਹਾ ਹੈ, ਤਿਤਲੀ ਦੇ ਫੰਗਾਂ ਵਰਗਾ। ਜਦ ਉਹਦੇ ਤੇ ਕੈਲਸ਼ੀਅਮ ਲੱਗ ਗਿਆ, ਉਹਨੇ ਡੈਮੇਜ ਕਰ ਦੇਣਾ। ਲੈ ਤੁਹਾਨੂੰ ਦੋ ਚੀਜ਼ਾਂ ਦੱਸਤੀਆਂ, ਬ੍ਰੇਨ ਅਟੈਕ ਤੇ ਹਾਰਟ ਅਟੈਕ। ਤੀਜੀ ਚੀਜ਼ ਤੁਹਾਨੂੰ ਮਦਨਜੀਤ ਜੀ ਇਹੀ ਜੀ ਦੱਸਦਾ, ਪੂਰੇ ਪੰਜਾਬ 'ਚ ਕੋਈ ਦੱਸ ਦੇਵੇ,
ਹੂੰ
ਜੇ ਤੁਹਾਨੂੰ ਹਾਰਟ ਅਟੈਕ ਆਉਣਾ ਹੈ, ਮੈਂ ਕਹਿੰਦਾ ਥੰਮ ਚਲਾਇਓ ਇਹ ਚੀਜ਼, ਜੇ ਤੁਹਾਨੂੰ ਛੇ ਮਹੀਨਿਆਂ ਨੂੰ ਹਾਰਟ ਅਟੈਕ ਆਉਣਾ ਹੈ, ਤੁਹਾਡੇ ਇੱਕ ਸਿੰਪਟਮ ਹੋਰ ਆਊਗਾ।
ਹੂੰ ਹੂੰ
ਇੱਥੇ ਸੂਈਆਂ ਵੱਜਣਗੀਆਂ ਹਾਰਟ ਦੇ ਦੂਏ ਪਾਸੇ, ਤੇਜ਼ ਸੂਈ।
ਹੂੰ
ਅੱਜ ਵੱਜ ਗਈ ਸੂਈ, ਤਿੰਨ ਦਿਨ ਫੇਰ ਨਹੀਂ ਵੱਜਣੀ, ਹਫਤਾ ਫੇਰ ਨਹੀਂ ਵੱਜਣੀ, ਹਫਤੇ ਬਾਅਦ ਫੇਰ ਤੁਹਾਨੂੰ ਲੱਗੂ ਜਿਵੇਂ ਮੱਖੀ ਨੇ ਡੰਗ ਮਾਰਿਆ ਹੁੰਦਾ, ਬਹੁਤ ਤੇਜ਼ ਸੂਈ ਬਰੀਕ। ਪਤਾ ਲੱਗੂ ਤੁਹਾਡੇ ਵੀ ਜਾਂ ਤਾਂ ਤੁਹਾਡੇ ਮੱਖੀ, ਤੁਸੀਂ ਕਹੋਗੇ ਪੈਂਟ ਪਾਈ ਵੀ ਹੈ, ਮੱਖੀ ਕਿੱਥੋਂ ਲੜ ਗਈ?
ਹੂੰ
ਪੂਰੀ ਤੇਜ਼ ਸੂਈ ਵੱਜੂਗੀ ਤੇ ਉਹ ਤੁਹਾਡੇ ਸੂਈ ਕਮ ਸੇ ਕਮ ਛੇ ਮਹੀਨੇ ਵੱਜਦੀ ਰਹਿੰਦੀ ਹੈ। ਪੁੱਛੋ ਕੀ ਆ ਉਹ?
ਕੀ ਆ ਉਹ?
ਜਿਹੜੀ ਮੇਨ ਧਮਣੀ ਹੈ ਮੋਟੀ ਸਾਡੀ ਹਾਰਟ ਦੇ ਵਿੱਚੋਂ ਇੱਥੋਂ ਪੰਪਿੰਗ ਕਰਕੇ ਪੈਰ ਚੋਂ ਜਾ ਕੇ ਵਾਪਸ ਘੁੰਮਦੀ ਆ, ਜਦੋਂ ਜਦੋਂ ਸਾਡੇ ਇੱਥੇ ਬਲੌਕੇਜ ਜਾਂ ਖੂਨ ਗਾੜੇ ਕਾਰਨ ਜਾਂ ਕੋਲੇਸਟ੍ਰੋਲ ਕਾਰਨ, ਟ੍ਰਾਈਗਲਿਸਰਾਈਡ ਕਾਰਨ ਇੱਥੇ ਆ ਕੇ ਉਹ ਧਮਣੀ ਦਾ ਜੋੜ ਹੁੰਦਾ, ਇੱਥੋਂ ਫਟਣ ਦੀ ਕੋਸ਼ਿਸ਼ ਕਰਦੀ ਹੈ, ਫਟਦੀ ਤਾਂ ਉਹ ਨਹੀਂ, ਪਰ ਉਹ ਸੂਈ ਹੈ ਜਿਹੜੀ ਉਹ ਉਸ ਚੀਜ਼ ਦੀ ਨਿਸ਼ਾਨੀ ਹੈ।
ਹੂੰ ਹੂੰ
ਜੇ ਉਦੋਂ ਬੰਦਾ ਈ ਸੀ ਜੀ ਕਰਾ ਲਵੇ ਤਾਂ ਉਹਨੂੰ ਪਤਾ ਲੱਗੂਗਾ ਈ ਸੀ ਜੀ 'ਚ ਵੀ ਤੁਹਾਡੇ ਆਹ ਨੁਕਸਾਨ ਹੋਣ ਵਾਲਾ।
ਹੂੰ
ਦੱਸਦਾ ਕੌਣ ਹੈ? ਮੀਡੀਆ ਦੇ ਵਿੱਚ ਤੁਸੀਂ ਆ ਗਏ ਅੱਜ ਇੰਟਰਵਿਊ ਲੈਣ, ਇੰਗਲਿਸ਼ ਬੋਲਣ ਵਾਲੇ ਡਾਕਟਰ ਬੈਠੇ ਨੇ, ਉਹਨਾਂ ਨੂੰ ਪੰਜਾਬੀ ਅਸੀਂ ਨਹੀਂ ਸੁਣਦੇ। ਅਸੀਂ ਮੈਂ ਪੰਜਾਬੀ ਹਾਂ, ਮੈਂ ਇੰਗਲਿਸ਼ ਨਹੀਂ ਸਿੱਖੀ ਉਹਨਾਂ ਤੋਂ।
ਹੂੰ
ਪਹਿਲਾਂ ਚੰਡੀਗੜ੍ਹ ਹਿੰਦੀ ਦੇ ਵਿੱਚ ਜਿਹੜੀਆਂ ਗੱਲਾਂ ਸੀ ਪੜ੍ਹੇ ਸੀਗੇ, ਹਿੰਦੀ 'ਚ ਸਿੱਖਿਆ ਪਹਿਲਾਂ ਸਾਰਾ ਕੁਝ।
ਹੂੰ
ਪਹਿਲਾਂ ਪੰਦਰਾਂ ਵੀਹ ਸਾਲ ਨਾਲ ਮਰੀਜ਼ਾਂ ਦੇ ਘੁੰਮੇ, ਫਿਰ ਕੱਲਾ ਕੱਲਾ ਗਿਆਨ ਮਿਲਿਆ। ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਮੈਂ ਜਦੋਂ ਦੋ ਹਜ਼ਾਰ ਦੋ 'ਚ ਜਾਣ ਲੱਗਿਆ ਤਾਂ ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਵੀ ਤੂੰ ਮਿੱਤਰਾ ਬਿਮਾਰ ਨਾ ਹੋ ਜੀ। ਫਿਰ ਮੈਂ ਡਾਕਟਰਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵੀ ਇਹ ਬਿਮਾਰੀ ਮੈਨੂੰ ਲੱਗ ਸਕਦੀ ਹੈ? ਉਹ ਕਹਿੰਦੇ ਅਸੀਂ ਅੰਦਰ ਰਹਿੰਦੇ ਹਾਂ, ਤੁਸੀਂ ਸਿਰਫ ਇੱਕ ਕੰਮ ਕਰਨਾ, ਤੁਸੀਂ ਮਾਸਕ ਯੂਜ਼ ਕਰਨਾ ਜਾਂ ਬੰਦੇ ਤੋਂ ਬੈਂਚ ਜਿੰਨਾ ਕੁ ਫਰਕ ਰੱਖਣਾ, ਵੀ ਜਿੰਨਾ ਕੁ ਬੈਂਚ ਦਾ ਫਰਕ ਹੁੰਦਾ ਵੀ ਉਹ ਵਾਇਰਸ ਕੋਈ ਨਹੀਂ ਆਉਂਦਾ। ਫਿਰ ਮੈਂ ਕਾਲੇ ਪੀਲੀਏ ਤੇ ਮੈਨੂੰ ਇਹ ਸੀ ਵੀ ਆਹ ਬੰਦੇ ਨੂੰ ਕਾਲਾ ਪੀਲੀਆ ਹੈ, ਸ਼ਾਇਦ ਯਾਰ ਆਪਾਂ ਨੂੰ ਬਣਾ ਹੋ ਜੇ। ਉਹ ਕਹਿੰਦੇ ਚਾਹੇ ਤੁਸੀਂ ਨਾਲ ਰੋਟੀ ਖਾਈ ਜਾਓ, ਕਾਲਾ ਪੀਲੀਆ ਹੁੰਦਾ ਨਹੀਂ।
ਪਰ ਲੇਕਿਨ ਅਸੀਂ ਸਿਰਫ ਲੋਕਾਂ ਨੂੰ ਇਹ ਸਮਝਾਉਣਾ ਚਾਹੁੰਦੇ ਆ ਵੀ ਤੁਸੀਂ ਡਾਕਟਰਾਂ ਨੂੰ, ਜਿਹੜੇ ਵੱਡੇ ਕਿਤੇ ਤੁਹਾਨੂੰ ਗਿਆਨ ਮਿਲਦਾ, ਉਹਨਾਂ ਤੋਂ ਗੱਲਾਂ ਪੁੱਛ ਲਿਆ ਕਰੋ। ਤੁਸੀਂ ਤਾਂ ਜਾ ਕੇ ਪੈਸੇ ਦੇ ਦਿੰਦੇ ਹੋ ਥੱਬਿਆਂ ਦੇ ਥੱਬੇ।
ਹੂੰ।
ਪੈਸੇ ਦੇ ਕੇ ਤੁਸੀਂ ਕਹਿੰਦੇ ਹੋ ਵੀ ਸਾਡਾ ਇਲਾਜ ਕਰ ਦੇ। ਆਪ ਤੁਸੀਂ ਬਾਹਰ ਬੈਠ ਕੇ ਹਸਪਤਾਲਾਂ 'ਚ, ਇੱਧਰ ਬੈਠ ਕੇ ਮੋਬਾਈਲ ਦੇਖੀ ਗਏ। ਤੁਸੀਂ ਮੋਬਾਈਲ ਖੋਲੋ, ਜੇ ਤੁਹਾਡੇ ਬੰਦੇ ਦੇ ਵੀ ਹਾਰਟ 'ਚ ਆਹ ਨੁਕਸ ਹੈ, ਬ੍ਰੇਨ 'ਚ ਆਹ ਨੁਕਸ ਹੈ, ਉਹ ਨੁਕਸ ਦਾ ਨਾਂ ਭਰ ਲਓ ਗੂਗਲ ਤੇ, ਅੱਗੇ ਦੀ ਅੱਗੇ ਉਧੜੀ ਜਾਊਗਾ, ਤੁਹਾਨੂੰ ਵਰਲਡ ਦੇ ਸਾਰੇ ਹਸਪਤਾਲ ਮਿਲ ਜਾਣਗੇ, ਸਿੰਗਾਪੁਰ ਤੱਕ, ਵੀ ਕਿੱਥੇ ਕਿੰਨੇ ਪੈਸੇ ਲੱਗਦੇ ਨੇ, ਫੋਨ ਨੰਬਰ ਵੀ ਮਿਲ ਜਾਣਗੇ। ਤੁਸੀਂ ਭਰੋ ਹਾਰਟ ਸਟੰਟ, ਤੁਹਾਨੂੰ ਹਾਰਟ ਸਟੰਟ ਦੀ ਇੱਕ ਇੱਕ ਵੀ ਕਿਹੜੇ ਆਰਟਰੀ 'ਚ ਕਿੰਨਾ ਲੱਗਣਾ, ਕਿਹੜੀ 'ਚ ਕਿੰਨਾ ਲੱਗਣਾ, ਉਹ ਜਾ ਕੇ ਤੁਹਾਨੂੰ ਉੱਥੇ ਪਤਾ ਲੱਗ ਜੂਗਾ। ਉਹਦੇ ਉੱਪਰ ਇੱਕ ਫੋਨ ਨੰਬਰ ਦਿੱਤਾ ਹੋਇਆ ਹੋਊ। ਤੁਸੀਂ ਲੁਧਿਆਣਾ, ਪਟਿਆਲਾ, ਜਲੰਧਰ, ਦਿੱਲੀ ਸਾਰਿਆਂ ਹਸਪਤਾਲਾਂ ਨਾਲ ਬਾਰਗੇਨਿੰਗ ਕਰੋ। ਉਹ ਕਹਿੰਦਾ ਮੈਂ ਸੱਤਰ ਹਜ਼ਾਰ ਲੈਣਾ, ਉਹਨੂੰ ਪੁੱਛੋ ਵੀ ਆਯੁਸ਼ਮਾਨ ਚੱਲਦਾ ਤੇਰੇ ਕੋਲੇ? ਉਹ ਕਹਿੰਦਾ ਹਾਂ ਚੱਲਦਾ। ਜੇ ਤੇਰੇ ਕੋਲੇ ਹੈਗਾ, ਜਾ ਕੇ ਫ੍ਰੀ ਪਵਾ ਲਓ। ਪੰਜਾਬ ਦੇ ਪੰਜ ਹਸਪਤਾਲ ਅੱਜ ਵੀ ਫ੍ਰੀ ਆਯੁਸ਼ਮਾਨ ਤੇ ਕੰਮ ਕਰ ਰਹੇ ਨੇ।